धूरी में हुए नौजवान के कत्ल के बाद उसका पोस्टमार्टम हुआ और आज उनकी लाश को वारिसों के हवाले कर दिया गया। इसके बाद उनका संस्कार कर दिया गया है। इससे पहले सुदीप कुमार के परिवार का बयान सामने आया, जिसमें उनकी बहन ने बोलते हुए कहा कि मेरा भाई हर रोज़ मंदिर में जाता था। उस दिन वीरवार था। उसने सुबह अपनी माता के साथ बैठकर सुबह का खाना खाया और सुबह के साढ़े नौ बजे थे जब वो घर से हंसता खेलता बाहर गया और जब उसका फ़ोन नहीं आया तो उसकी माँ ने मुझे सात बजे के करीब फ़ोन किया कि सुजीत फ़ोन नहीं उठा रहा है और ना ही उसका फ़ोन आया। तो मैंने कहा कि मैं आ रही हूँ, जो भी करना है बाद में करेंगे। जब मैं और मेरा हस्बैंड जहाँ आए तो उसके बाद हम मंदिर में गए, वहाँ पर उसकी स्कूटी खड़ी थी। आगे तो उसका फ़ोन उसमें होता था, मगर जब हमने देखा तो फ़ोन नहीं था। जब हमने पूछा तो पुजारी बोला कि चार बजे के करीब वो सोया हुआ था तो चला गया, ये कहकर कि स्कूटी अंदर लगा देना और मैं कल ले जाऊंगा। ये हमें गुमराह कर रहा है परमानंद पुजारी। उसके बाद मेरे हस्बैंड ने पुलिस को रिपोर्ट की तो पुलिस ने पुजारियों को पकड़ लिया। हम ये चाहते हैं कि जो भी मेरे जो भी मेरे भाई का कातिल है उसको सख्त से सख्त सज़ा मिलनी चाहिए। और डी एस पी तलविंदर सिंह ने बात करते हुए कहा कि दो व्यक्तियों के खिलाफ मामला दर्ज कर लिया गया है और इन्वेस्टिगेशन चल रही है। जो भी तथ्य सामने आएंगे बता दिए जाएंगे और जल्द ही दोषी सलाखों के पीछे होंगे।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਬੇਟੇ ਦਾ ਜਿਹੜਾ ਕਤਲ ਹੋ ਚੁੱਕਿਆ ਹੈ ਮੰਦਿਰ ਦੇ ਵਿੱਚ, ਇੱਕ ਹਵਨ ਕੁੰਡ ਦੇ ਵਿੱਚ ਦੱਬਿਆ ਗਿਆ, ਉਹਦੀ ਲਾਸ਼ ਹੈ ਪੁਲਿਸ ਨੇ ਬਰਾਮਦ ਕਰ ਲਈ ਗਈ ਹੈ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਛੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦਾ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ ਹੈ, ਜੋ ਮੰਦਿਰ ਦਾ ਪ੍ਰਧਾਨ ਬਣਿਆ ਹੋਇਆ ਜੀ। ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮਨਾ ਹੋਇਆ, ਨਾ ਕੁਝ ਹੋਰ ਹੈ। ਬਾਹਰ ਦੀ ਬਾਹਰ ਬਗੈਰ ਉਸ ਕਰੇ ਤੋਂ ਹੀ ਫੂਕੇ ਗਏ ਨੇ ਜੀ। ਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ ਇਹ ਤਾਂਤਰਿਕ ਪੰਡਤ ਜੀ।
ਕਿਹੜਾ ਬੰਦਾ ਮਤਲਬ ਕਿ ਸਪੋਰਟ ਕਰਦਾ ਹੈ ਉਹਦਾ?
ਇਹ ਇਹਨਾਂ ਦਾ ਸਪੋਰਟ ਜੀ, ਹੈਡ ਹੈਡ ਇਹਨਾਂ ਦਾ ਜੀ, ਜੋ ਦਿਮਾਗ ਵਾਲਾ ਬੰਦਾ ਜੀ, ਉਹ ਹੈ ਅਸ਼ੋਕ ਸ਼ਾਸਤਰੀ ਜੀ, ਅਸ਼ੋਕ ਕੁਮਾਰ ਸ਼ਾਸਤਰੀ।
ਅਸ਼ੋਕ ਕੁਮਾਰ ਸ਼ਾਸਤਰੀ।
ਤੇ ਦੂਸਰਾ ਹੈਗਾ ਜੀ ਬਿੰਦਾ ਜੀ, ਇਹਨਾਂ ਦਾ ਪੂਰੀ ਸਪੋਰਟ ਕਰਦਾ ਹੈ। ਉਹ ਤਿੰਨ ਪਹਿਲਾਂ ਹੋ ਚੁੱਕੇ, ਇਹਨਾਂ ਨੂੰ ਪੈਸੇ ਪੂਸੇ ਦੇ ਕੇ ਇਸ ਹਿਸਾਬ ਨਾਲ ਕਿਸੇ ਨਾ ਕਿਸੇ ਕੰਪਰੋਮਾਈਜ਼ ਕਰਾ ਦਿੰਦਾ। ਤੇ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਤਾਂ ਇਹ ਪੰਡਤ ਜਿਹੜੇ ਆਏ ਵੇ ਨੇ, ਸਾਰੇ ਇੱਕੋ ਹੀ ਨੇ, ਇੱਕੋ ਹੀ ਨੇ ਜੀ। ਸਾਰਾ ਪਰਿਵਾਰ ਇਕੱਠਾ ਹੋਇਆ ਪਿਆ ਸ਼ਹਿਰ ਦੇ ਵਿੱਚ, ਹਰੇਕ ਮੰਦਿਰ ਦੇ ਵਿੱਚ ਇਹੀ ਗੁੰਡੇ ਆਏ ਵੇ ਨੇ। ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਨਹੀਂ ਮੇਰਾ ਤਾਂ ਗਿਆ, ਇਹ ਤੋਂ ਬਾਅਦ ਕਿਸੇ ਹੋਰ ਦਾ ਨਾ ਚੱਲਿਆ ਜਾਵੇ, ਕਿਸੇ ਹੋਰ ਦਾ ਨਾ ਚੱਲਿਆ ਜਾਵੇ।
ਇੱਕ ਮਿੰਟ, ਮੈਨੇਜਮੈਂਟ ਬਾਰੇ ਕਹਿਣ ਦਾ ਕੀ ਭਾਵ ਹੈ? ਜਿਹੜਾ ਪ੍ਰਧਾਨ ਹੈ ਤੇ ਕੋਈ ਵੀ ਹੈ, ਮੈਂ ਨਾਂ ਨਹੀਂ ਲੈਂਦਾ ਆ ਵੀ ਉਹਨੂੰ ਕਸਟਡੀ 'ਤੇ ਲਿੱਤਾ ਜਾਵੇ, ਉਹਦੇ ਪਰਚਾ ਕੀਤਾ ਜਾਵੇ। ਜੋ ਆਉਣ ਵਾਲੇ ਟਾਈਮ ਦੇ ਵਿੱਚੋਂ ਮੈਨੇਜਮੈਂਟ ਕਿਸੇ ਵੀ ਕਰਮਚਾਰੀ ਨੂੰ ਵੀ, ਕਿਸੇ ਨੂੰ ਵੀ ਆਪਣਾ ਕੋਲ ਰੱਖਦਾ, ਉਹਦਾ ਮੈਨੇਜਮੈਂਟ, ਉਹਦਾ ਪ੍ਰਧਾਨ ਉਹਦਾ ਆਈਡੀ ਪ੍ਰੂਫ, ਉਹਦਾ ਉਹਦਾ ਡਾਟਾ ਪ੍ਰਸ਼ਾਸਨ ਨੂੰ ਦੇਵੇ। ਜੇ ਪ੍ਰਸ਼ਾਸਨ ਦੀ ਬ੍ਰੇਨ ਤੇ ਹੋਵੇ, ਨੋਟਿਸ ਤੇ ਹੋਵੇ, ਜੋ ਸੌਖਾ ਹੋਵੇ। ਕੱਲ੍ਹ ਨੂੰ ਕੋਈ ਕ੍ਰਾਈਮ ਕਰਦਾ, ਉਹਦਾ ਕ੍ਰਾਈਮ ਕਰਕੇ ਭੱਜੇ ਨਾ ਦੌੜੇ ਨੇ ਕਿਸੇ ਪਾਸੇ, ਯੂਪੀ ਦੇ ਵਿੱਚ ਜਾਂ ਸਹਾਰਨਪੁਰ ਦੇ ਜਾਂ ਬਿਹਾਰ ਦੇ ਵਿੱਚ। ਤਾਂ ਬੇਨਤੀ ਹੈ, ਉਹ ਆਪਣਾ ਐਸਐਚਓ ਧੂਰੀ ਸਾਹਿਬ ਨੂੰ ਦੇਵੇ, ਡੀਐਸਪੀ ਧੂਰੀ ਨੂੰ ਦੇਵੇ। ਅਸੀਂ ਜਿਹੜਾ ਮੈਨੇਜਮੈਂਟ ਨੇ ਲਾਪਰਵਾਹੀ ਕੀਤੀ ਹੈ, ਉਹਨੇ ਹੁੱਲੜਬਾਜ਼ੀ ਕੀਤੀ ਹੈ, ਉਹਨੇ ਖਿਲਾਉਣਾ ਕੀਤਾ, ਔਰ ਸਾਡੀ ਇਹ ਮੰਗ ਹੈ, ਜਿਹੜੀ ਉੱਥੇ ਦੀ ਮੈਨੇਜਮੈਂਟ ਹੈ ਜਾਂ ਪ੍ਰਧਾਨ ਹੈ, ਸੈਕਟਰੀ ਹੈ, ਖਜ਼ਾਨਚੀ ਹੈ, ਉਹਦੇ ਵੀ ਆਪਣਾ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਕਸਟਡੀ ਤੇ ਲਿੱਤਾ ਜਾਵੇ। ਜੈ ਗੋ ਮਾਤਾ।
ਇੱਕ ਵਜੇ ਤੱਕ ਇਹਦੇ ਫਿਰ ਕੈਮਰੇ ਬੰਦ ਹੋਏ ਨੇ ਇਹਦੇ ਮੰਦਰ ਦੇ, ਠੀਕ ਹੈ ਜੀ। ਸਾਹਮਣੇ ਜੀਐਸ ਫੈਕਟਰੀ ਦੇ ਕੈਮਰੇ ਔਨ ਸੀ, ਚੌਵੀ ਆਰ ਕੈਮਰੇ ਔਨ ਰਹਿੰਦੇ ਨੇ। ਅਸੀਂ ਉੱਥੇ ਬੈਠ ਕੇ ਤਸੱਲੀ ਬਖਸ਼ ਸਾਰੀਆਂ ਵੀਡੀਓ ਚੈੱਕ ਕੀਤੀਆਂ, ਮੇਰਾ ਭਰਾ ਬਾਹਰ ਨਹੀਂ ਆਇਆ। ਉਸ ਤੋਂ ਬਾਅਦ ਸਾਰਾ ਕੁਝ ਪਰਮਾਨੰਦ ਕਰ ਰਿਹਾ ਜੀ, ਪਰਮਾਨੰਦ ਨੂੰ ਮੂਹਰੇ ਕੀਤਾ ਹੋਇਆ ਸੀ। ਅਸੀਂ ਜੀ ਫਿਰ ਅਸੀਂ ਗਏ ਮੰਦਿਰ ਦੇ ਵਿੱਚ। ਮੰਦਿਰ ਦੇ ਵਿੱਚ ਜਾ ਕੇ ਜੀ ਮੇਰੇ ਹਸਬੈਂਡ ਨੇ ਥੱਪੜ ਲਾਇਆ ਜ਼ਰੂਰ ਉਹਦਾ ਇੱਕ ਪਰਮਾਨੰਦ ਦੇ, ਜੋ ਸੱਚਾਈ ਹੋਊਗੀ ਮੈਂ ਉਹ ਬੋਲੂੰਗੀ, ਠੀਕ ਹੈ ਜੀ। ਵੀ ਸਾਨੂੰ ਦੱਸ ਦੇ ਸੁਦੀਪ ਕਿੱਥੇ ਆ? ਉਹ ਕਹਿੰਦਾ ਮੈਨੂੰ ਨਹੀਂ ਪਤਾ। ਇੱਕ ਉਹਦੇ ਨਾਲ ਆ, ਚੰਦੂ, ਇਹਦੇ ਇਹਦਾ ਭਤੀਜਾ ਸ਼ਾਸਤਰੀ ਦਾ, ਮੇਰੇ ਹਸਬੈਂਡ ਨਾਲ ਔਖਾ ਔਖਾ ਹੋ ਰਿਹਾ ਜੋ ਥੱਪੜ ਮਾਰਿਆ। ਕਹਿੰਦਾ ਹਾਂ ਤੂੰ ਬਦਮਾਸ਼ੀ ਦਿਖਾਣਾ ਵੀਰੇ, ਮੈਂ ਮੂਹਰੇ ਹੋਈ, ਮੈਂ ਕਿਹਾ ਬਦਮਾਸ਼ੀ ਤੈਨੂੰ ਹੁਣ ਦਿਖਾਵਾਂਗੇ, ਤੁਸੀਂ ਦਿਖਾ ਦੀ, ਮੇਰਾ ਭਰਾ ਮਾਰ ਕੇ ਦਿਖਾ ਦੀ, ਹੁਣ ਸਾਨੂੰ ਸੱਚ ਸੱਚ ਦੱਸ ਸਾਡਾ ਭਰਾ ਕਿੱਥੇ ਆ? ਉਸ ਤੋਂ ਬਾਅਦ ਵੀਰੇ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਲਾਤਾ ਸੀ, ਐਸਐਚਓ ਸਾਹਿਬ ਨੂੰ। ਮੈਂ ਗੇਟ ਅਸੀਂ ਗੇਟ ਨਹੀਂ ਖੋਲ੍ਹਿਆ ਵੀ ਇਹ ਭੱਜ ਜਾਣਗੇ। ਐਸਐਚਓ ਸਾਹਿਬ ਆ ਗਏ ਸੀ, ਉਹ ਪਰਮਾਨੰਦ ਤੇ ਦੋਨੇ ਮੁੰਡਿਆਂ ਨੂੰ ਥਾਣੇ ਲੈ ਆਏ ਸੀ ਜੀ। ਉਸ ਤੋਂ ਬਾਅਦ ਦੇਖੋ ਥਾਣੇ ਜਾ ਕੇ ਮੈਨੂੰ ਪਤਾ ਨਹੀਂ ਇਹਨੇ ਕੁੱਟਮਾਰ ਕੀਤੀ ਹੈ ਨਹੀਂ ਕੀਤੀ, ਉਹਨੇ ਲਿਆ ਜੀ ਸ਼ਾਸਤਰੀ ਦਾ ਨਾਮ। ਉਸ ਤੋਂ ਬਾਅਦ ਦੁਬਾਰਾ ਪੁਲਿਸ ਵਾਲੇ ਆਏ ਨੇ ਜੀ, ਉਹ ਸਾਰੀ ਟੀਮ ਜਿਹੜੇ ਸ਼ਾਸਤਰੀ ਵਰਗੇ ਆਹ ਸੰਦੀਪ ਵਾ- ਇਹ ਸਾਰਿਆਂ ਨੂੰ ਚੱਕ ਲਿਆ ਸੀ, ਠੀਕ ਹੈ। ਬਸ ਉਸ ਤੋਂ ਬਾਅਦ ਸਾਨੂੰ ਤਾਂ ਜੀ ਮੇਰਾ ਭਰਾ ਮਿਲਿਆ ਜੀ ਅੰਦਰੋਂ, ਅੰਦਰ ਹੀ ਮਿਲਿਆ ਜੀ।
ਮੰਗ ਕੀ ਹੈ ਹੁਣ ਤੁਹਾਡੀ, ਕੀ ਮੰਗ ਕੀ ਹੈ?
ਵੀਰੇ ਮੇਰੀ ਮੰਗ ਇਹ ਹੈ, ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਸ਼ਾਸਤਰੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਸਰਕਾਰ ਫਾਂਸੀ ਦੀ ਸਜ਼ਾ ਨਹੀਂ ਦੇ ਸਕਦੀ ਤਾਂ ਉਸ ਕੁੱਤੇ ਨੂੰ, ਸ਼ਾਸਤਰੀ ਨੂੰ ਸਾਡੇ ਹਵਾਲੇ ਕਰਨ ਜਨਤਾ ਦੇ, ਅਸੀਂ ਦੇਵਾਂਗੇ ਇਨਸਾਫ ਮੇਰੇ ਭਰਾ ਨੂੰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਰ, ਜੋ ਮੰਦਰ 'ਚ ਕਤਲ ਹੋਇਆ, ਕੀ ਕਹਿਣਾ ਉਹਦੇ ਬਾਰੇ?
ਇਹ ਧੂਰੀ ਸ਼ਹਿਰ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਔਰ ਇਸ ਸੰਬੰਧੀ ਲੋਕਲ ਪੁਲਿਸ ਵੱਲੋਂ ਇਮੀਡੀਏਟਲੀ ਫੁਰਤੀ ਨਾਲ ਤਫਤੀਸ਼ ਕਰਦੇ ਹੋਏ ਜੋ ਦੋਸ਼ੀ ਹੈਗੇ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਹੜੀ ਅਗਲੀ ਤਫਤੀਸ਼ ਹੈ, ਉਹ ਸੀਨੀਅਰ ਪੱਧਰ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਮਾਮਲੇ 'ਚ ਜੋ ਵੀ ਹੋਏਗਾ, ਉਹ ਸਾਰਾ ਸਾਹਮਣੇ ਰੱਖਿਆ ਜਾਏਗਾ।
ਕੀ ਹੈ ਜੀ ਉਹ ਡਿਟੇਲ?
ਸਿਟੀ ਧੂਰੀ 'ਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਦੌਲਾ ਫਾਟਕ ਦੇ ਨੇੜੇ ਬਗਲਾ ਮੁਖੀ ਮੰਦਿਰ 'ਚ ਇੱਕ ਨੌਜਵਾਨ ਸੁਦੀਪ ਕੁਮਾਰ, ਉਮਰ ਕਰੀਬ ਤੀਹ ਸਾਲ, ਜਿਸ ਦਾ ਕਤਲ ਕਰ ਦਿੱਤਾ ਗਿਆ। ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜਿਹੜੇ ਦੋ ਅਕਿਊਜ਼ਡ ਨੇ, ਉਹਨਾਂ ਨੂੰ ਅਰੈਸਟ ਕਰ ਲਿਆ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਲੜਕਾ ਮਿਸਿੰਗ ਹੈ। ਉਹਦੇ ਫਾਦਰ ਨੇ ਦੱਸਿਆ ਕਿ ਇਹ ਪਹਿਲਾਂ ਵੀ ਜਿਹੜੇ ਦੋ ਅਕਿਊਜ਼ ਨੇ, ਇਹ ਪਹਿਲਾਂ ਵੀ ਉਹਦੇ ਬੱਚੇ ਨਾਲ ਝਗੜਦੇ ਰਹਿੰਦੇ ਸੀ, ਜੋ ਦਸ ਬਾਰਾਂ ਸਾਲ ਤੋਂ ਉੱਥੇ ਮੰਦਿਰ 'ਚ ਹੀ ਰਹਿ ਰਿਹਾ ਸੀ, ਕਿ ਅਸੀਂ ਤੈਨੂੰ ਰਹਿਣ ਨਹੀਂ ਦੇਣਾ। ਤੇ ਆਹ ਫਿਰ ਉਹ ਇੱਕ ਦਿਨ ਪਹਿਲਾਂ ਮੰਦਿਰ ਨਹੀਂ ਆਇਆ ਸੀ। ਇਸ ਸੰਬੰਧੀ ਉਸਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਤੇ ਜਦੋਂ ਉਹ ਭਾਲ ਕਰਦਾ ਜਾ ਰਿਹਾ ਸੀ ਤਾਂ ਉਹਨੇ ਜਾ ਕੇ ਦੇਖਿਆ ਕਿ ਉੱਥੇ ਮੰਦਿਰ 'ਚ ਹਵਨ ਕੁੰਡ ਦੇ ਨੇੜੇ ਉਹਦੀ ਡੈੱਡ ਬੋਡੀ ਪਈ। ਇਸ ਸੰਬੰਧੀ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਜਿਸ ਤੇ ਅਸੀਂ ਐਫ ਆਈ ਆਰ ਦਰਜ ਕਰਕੇ ਦੋਨੋਂ ਅਕਿਊਜ਼ ਨੂੰ ਅਰੈਸਟ ਕਰ ਲਿਆ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਜਿਵੇਂ ਫੈਕਟ ਸਾਹਮਣੇ ਆਉਣਗੇ, ਉਵੇਂ ਲਾਅ ਅਨੁਸਾਰ ਜਿਹੜੀ ਕਾਰਵਾਈ ਬਣਦੀ ਹੈ, ਉਹ ਅਮਲ 'ਚ ਲਿਆਂਦੀ ਹੈ। ਪਰਿਵਾਰ ਨੇ ਕੁਝ ਐਲੀਗੇਸ਼ਨ ਜਿਹੜੇ ਲਾਏ ਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਰਿਆਂ ਨੂੰ ਤਫਤੀਸ਼ ਚੰਗੀ ਤਰ੍ਹਾਂ ਪੜਤਾਲ ਕਰ
ਸਰ, ਕੀ ਇਹ ਬਲੀ ਦਾ ਮਾਮਲਾ ਹੈ?
ਨਹੀਂ, ਇਸ ਬਾਰੇ ਹਜੇ ਕੁਝ ਵੀ ਕਲੀਅਰ ਨਹੀਂ ਹੋਇਆ। ਐਦਾਂ ਦੀ ਕੋਈ ਗੱਲ ਲੱਗ ਨਹੀਂ ਰਹੀ, ਨਾ ਕੋਈ ਐਂਗਲ ਸਾਹਮਣੇ ਆ।
ਤੇ ਸਰ, ਉਹਨਾਂ ਦਾ ਪਰਿਵਾਰ ਕਹਿ ਰਿਹਾ ਵੀ ਇਹਨਾਂ ਨੇ ਪਹਿਲਾਂ ਇਹਦੇ ਤਿੰਨ ਕਤਲ ਕੀਤੇ ਹੋਏ ਨੇਗੇ।
ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ। ਫਿਰ ਵੀ ਅਸੀਂ ਪੜਤਾਲ ਕਰ ਰਹੇ ਹਾਂ। ਜਿਹੜੇ ਜਿਹੜੇ ਫੈਕਟਸ ਸਾਹਮਣੇ ਆਉਣਗੇ, ਉਹਦੇ ਬਾਰੇ ਜਾਣੂਗੇ।